ਉਹਨਾਂ ਲੱਤਾਂ ਮਾਰੀਆਂ ਮੇਰੇ ਉਹ ਹੱਥ ਦੂਜੇ ਹਸਪਤਾਲ ਵਾਲਿਆਂ ਨੇ ਜਿਹੜੇ ਆਏ ਟਰੱਕ ਦੂਜਾ ਡਰਾਈਵਰ ਤੇ ਦੂਜਾ ਕੰਪਾਊਂਡਰ ਆ ਉੱਥੇ ਹੋਈ ਆ, ਇੱਥੇ ਆਂਦੇ ਵੀ ਆਪਾਂ ਇੱਥੇ ਕਰਨੀ ਆ।
ਉੱਥੇ ਡੈਥ ਹੋਈ ਹੈ ਕੁੜੀ ਦੀ।
ਚੱਲ ਯਾਰ
ਇੱਥੇ ਇੰਟੀਵੇਟਰ ਜੇ ਤੇ ਪਾਤੀ ਆ ਤੇ ਚੱਲਦੀ ਆ ਚੱਲਦਾ ਜਾ। ਮੈਨੂੰ ਪਤਾ ਲੱਗ ਗਿਆ ਕਿਉਂਕਿ ਮੈਂ ਲੱਗਾ ਰਿਹਾ ਉੱਥੇ। ਬੰਦੇ ਨੂੰ ਪਤਾ ਲੱਗ ਜਾਂਦਾ ਵੀ ਨਹੀਂ ਕਰਦੀ ਨਾ ਗੁਰਜੀਤ ਕੌਰ।
ਸਾਨੂੰ ਤੂੰ ਦੱਸਦਾ ਹੀ ਕੁਛ ਨਹੀਂ। ਇਹ ਕਿੱਥੇ ਹੈ ਇਹਦੀ ਡੈਥ ਹੋਈ ਆ? ਐਸ ਹਸਪੀਟਲ ਕੇ ਉੱਥੇ
ਉੱਥੇ ਹੋਈ ਆ ਜੀ ਇਹਨਾਂ ਝੂਠ ਨਾਲ ਝੂਠ ਮਾਰਿਆ ਵੀ ਮਤਲਬ ਕਿ ਠੀਕ ਆ ਠੀਕ ਆ ਉਹਨਾਂ ਕਹਿੰਦੇ ਵੀ ਆਪਾਂ ਇੱਥੇ ਜਾਣਾ ਮੈਂ ਕਿਹਾ ਜਿੱਥੇ ਕਰਨਾ ਲੈ ਜਾਓ ਆਪਾਂ ਨੇ ਵੀ ਚ- ਚੰਗੀ ਭਲੀ ਤੇ ਹੈਗੀ ਵੀ ਤੁਰ ਕੇ ਗਈ ਤੇ ਤੇ ਉਹਨਾਂ ਪਤਾ ਨਹੀਂ ਪਾ ਕੇ ਲਿਆਂਦਾ ਵਾ। ਤੇ ਐਦਾਂ ਕਰਕੇ ਵੀ ਇੱਥੇ ਆਂਦੇ ਆ ਵੀ ਇੰਡੀਵੇਟਰ ਤੇ ਲਿਆ ਕੇ ਪਾਤਾ ਵੀ ਇਹ ਦਸ ਮਿੰਟ ਹੀ ਪਤਾ ਲੱਗ ਗਿਆ ਮੈਨੂੰ ਵੀ ਆਂਦੇ ਹੈ ਨਹੀਂ।
ਅੱਛਾ ਤੇ ਉਹ ਜਿਹੜੀ ਮੈਡਮ ਲੈ ਕੇ ਆਈ ਉਹਦਾ ਨਾਂ ਕੀ ਆ?
ਉਹਦਾ ਨਾਂ ਗਗਨਦੀਪ ਕੌਰ।
ਗਗਨਦੀਪ ਕੌਰ, ਕਿੱਥੋਂ ਦੀ ਆ ਉਹ?
ਤੇ ਨਾਲ ਉਹਦੇ ਦੂਜੇ ਜਿਹੜੇ ਆਏ ਸੀ
ਉਹ ਪ- ਪੱਟੀ ਦੀ ਆ।
ਉਹਦਾ ਹਸਪੀਟਲ ਵਾ?
ਜਿਹੜੇ ਨਾਲ ਉਹਨਾਂ ਵੀ ਧੱਕਾ ਕੀਤਾ
ਹਸਪੀਟਲ ਆਇਆ ਹਸਪੀਟਲ ਉਹਨਾਂ ਉਹ ਕੰਪਾਊਂਡਰ ਜੇ ਇੱਕ ਡਰਾਈਵਰ ਆ ਉਹਨਾਂ ਨੇ ਮੇਰੀਆਂ ਇੱਥੇ ਲੱਤਾਂ ਮਾਰੀਆਂ ਉਹਨੇ ਮੇਰੇ ਉਹਨਾਂ ਮੇਰੇ।
ਜਿਹੜੇ ਨਾਲ ਆਏ ਉਹ ਕੌਣ ਆ? ਹੂੰ ਤੈਨੂੰ ਕੁੱਟਿਆ?
ਮੈਨੂੰ ਕੁੱਟਿਆ ਉਹਨਾਂ ਲੱਤਾਂ ਮਾਰੀਆਂ ਵਾ।
ਤੇਰੀ ਮਿਸਿਸ ਦੀ ਮੌਤ ਹੋ ਗਈ ਆ?
ਮੈਂ ਹਾਂਜੀ।
ਬੱਚੇ ਦੀ ਵੀ?
ਬੱਚੇ ਦੀ ਵੀ ਹੋ ਗਈ ਆ। ਮੈਂ ਘਰੋਂ ਚੰਗਾ ਭਲਾ ਖੜਿਆ ਵਾ
ਪਰ ਉਹ ਇੱਥੋਂ ਭੱਜ ਗਏ ਨੇ?
ਇੱਥੋਂ ਭੱਜ ਗਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੰਗ ਕਰਦੇ ਮੈਨੂੰ ਕਾ- ਤੇ ਚਾਹੀਦਾ ਇਨਸਾਫ ਚਾਹੀਦਾ ਵਾ ਕਿ ਦੋ ਜਾਣੇ ਗਏ ਮੇਰੇ ਜਾਨਾਂ ਗਈਆਂ ਮੇਰੀਆਂ ਦੋ।
ਜਾਂਦੀ ਵੇਖੋ ਕੈਮਰੇ ਲੱਗੇ ਉਹ ਵੀ ਬਾਹਰ ਵਾ
ਇਹਨਾਂ ਡਰਾਈਵਰ ਇਹਨਾਂ ਡਰਾਈਵਰ ਭਜਾਤਾ ਆ ਇਹਨਾਂ ਡਰਾਈਵਰ ਭਜਾਤਾ
ਕਿਹੜੇ ਪੁਲਿਸ ਵਾਲੇ ਪਏ ਗੱਲ ਦੱਸੋ।
ਉਹ ਪੁਲਿਸ ਵਾਲੇ ਜਿਹੜੇ ਆ ਆਹ ਸਾਡੇ ਗਲ
ਨਹੀਂ ਨਹੀਂ
ਬਿਆਨ ਦਿਓ ਇੱਥੇ ਬਿਆਨ ਦਿਓ ਫਿਰ ਇੱਥੇ
ਪਏ ਆ ਅਸੀਂ ਦੇ ਵਿੱਚ ਪਏ ਤੇ ਬਹੁਤ ਹੀ ਆਹੋ ਇਹ ਆਹ ਪੁਲਿਸ ਵਾਲੇ ਸਾਡੇ
ਲੋ
ਜਿਹੜਾ ਜਿਹਦੇ ਗੱਲ ਪਿਆ ਬਿਆਨ ਦਿਓ ਇੱਥੇ
ਗਲ ਪਏ ਇੱਥੇ ਤੇ ਇਹੋ ਪੁਲਿਸ ਵਾਲੇ।
ਨਹੀਂ
ਕਿਉਂ ਕਿਉਂ ਨਹੀਂ ਪਏ ਇਹ ਸਾਰਾ ਸਾਰਾ ਹਸਪਤਾਲ ਹੀ ਉਹ ਮੁੰਡੇ ਦੇ ਚਪੇੜ ਮਾਰੀ ਅੱਪੋ ਲੋ ਯਾਰ ਆਹ ਕੁੜੀ ਕਿੱਥੇ ਚੱਲ ਆਵਾਜ਼ ਮਾਰ ਕੇ ਲਿਆ ਇਹਦੇ ਇਹਨੇ ਚਪੇੜਾਂ
ਉਹ ਚੁੱਪ ਕਰ ਯਾਰ ਉਹ ਆਂਦੇ
ਜਿਹੜਾ ਜਿਹਦੇ ਗੱਲ ਤੁਹਾਡੇ ਪਿਆ ਨਾ ਜਿਹੜਾ
ਵੀ ਮਾਰੀਆਂ ਇਹ- ਉਹ ਐਸਐਚਓ ਨੇ ਉਹਨੇ ਮਾਰੀਆਂ ਚਪੇੜਾਂ ਤੇ।
ਉਹ
ਮੀਡੀਆ ਦੇ ਸਾਹਮਣੇ ਬਿਆਨ ਦਿਓ
ਕਿਹੜੇ ਐਸਐਚਓ ਨੇ ਕਿਹਨੇ ਮਾਰੀਆਂ ਉਹ ਪੁਲਿਸ ਵਾਲਿਆਂ ਨੇ ਮਾਰੀਆਂ ਜੀ।
ਜਿਹੜਾ ਕੀ ਨਾਮ
ਜਦੋਂ ਇਹਨੇ ਰੌਲਾ ਪਾਇਆ ਨਾ ਤਾਂ ਪੁਲਿਸ ਵਾਲਿਆਂ ਨੇ ਕਹਿਤਾ ਰੌਲਾ ਪਾਉਣ ਦੀ ਲੋੜ ਕਿ ਚਪੇੜ ਵੀ ਮਾਰੀ ਉਹਦੇ ਕਿਹਨੇ
ਮੇਰੇ ਦੋ ਚਪੇੜਾਂ ਮਾਰੀਆਂ
ਅਸੀਂ ਅੰਦਰ ਭਾਈ ਸੀ
ਉਹ ਐਸਐਚਓ ਨੇ।
ਦੋ ਚਪੇੜਾਂ ਮਾਰੀਆਂ ਨੇ
ਉਹ ਮੈਂ ਵੀ ਭਾਈ ਆ ਫੋਨ ਇਹਨਾਂ ਕੋਲੇ ਜੋ।
ਕਿਉਂ ਕਿਹੜੀ ਗੱਲੋਂ ਕਿਹੜੀ ਗੱਲ ਚ ਪਿਆ ਮਾਰੇ ਤੈਨੂੰ?
ਮੈਂ ਸਰਦਾਰ ਜੀ ਮੈਨੂੰ ਆਂਦਾ ਚੁੱਪ ਕਰ ਮੈਂ ਕਿਹਾ ਮੈਂ ਕਿੱਦਾਂ ਚੁੱਪ ਕਰਾਂ ਇੱਥੇ ਕਰਕੇ ਮੈਂ
ਜਦੋਂ ਸਾਡਾ ਪਰਿਵਾਰ ਮਰਿਆ ਅਸੀਂ ਰੌਲਾ ਨਹੀਂ ਪਾਉਣਾ ਤੇ ਉਹਨੇ ਸਾਡੇ ਗਲ ਪਏ ਉਹਦੇ।
ਨਹੀਂ ਕੋਈ ਗਲਤ ਕੰਮ ਕੀਤਾ ਸੀ?
ਮੈਂ ਕੁਝ ਵੀ ਨਹੀਂ ਗਲਤ ਮੈਂ ਉਹ ਕਿਹਾ ਵੀ ਮੈਂ ਕਰਾਂ ਕੀ ਤੇ ਮੈਂ ਹੁਣ ਮੇਰੀ ਜਾਨ ਗਈ ਮੈਂ ਚੁੱਪ
ਗਲਤੀ ਹੋਣਾ ਹੀ ਰੋਣਾ ਖਲਾਉਣਾ ਤੇ ਹੈਗਾ ਹੀ ਆ।
ਕਮਲੇ ਹੋਣਾ ਹੀ ਨਾ ਦੋ ਜੀ ਕਰੋ ਚਲ
ਕਿੱਦਾਂ ਕਰ ਸਕਦਾ ਮੈਂ ਦੱਸੋ
ਆਹ ਇਹ ਪੁਲਿਸ ਵਾਲਿਆਂ ਨੇ ਉਹਨੇ ਮਾਰੀਆਂ ਜੀ।
ਫੋਨ ਉਹਦਾ ਮੈਡਮ ਦਾ ਗਗਨ ਦਾ ਵਾ ਸਾਡਾ
ਤੁਹਾਡਾ ਆਪਦਾ ਪਿੰਡ ਕਿਹੜਾ ਵਾ?
ਮੇਰਾ ਬੁਰਜ ਰਹਿ ਕੇ ਪੱਟੀ ਦਾ
ਬੁਰਜ ਰਾਤ
ਕਿਉਂ ਪੁੱਤ ਝੂਠ ਨਾ ਮਾਰੀ ਗਲ ਪਏ ਕਿ ਨਹੀਂ ਪੁਲਿਸ ਵਾਲੇ ਚਪੇੜਾਂ ਮਾਰੀਆਂ ਨੇ।
ਹਸਪਤਾਲ ਆ ਇੱਥੇ ਮੇਰੇ ਗਲ ਪਿਆ ਉਹਨਾਂ ਦੇ ਕੰਪਿਊਟਰ ਲੱਤਾਂ ਮਾਰੀਆਂ ਗਈਆਂ ਮੈਂ ਇੱਕ ਮੇਰੀ ਘਰ ਦੀ ਗਈ ਆ ਇੱਕ ਮੇਰਾ ਮੁੰਡਾ ਗਿਆ ਵਾ।
ਸਾਡੇ ਦੋ ਜੀ ਘਰੋਂ ਚਲ ਗਏ ਨੇ। ਉਹ ਕਿੱਦਾਂ ਚੁੱਪ ਹੋ ਜੇ? ਕਿੱਦਾਂ ਚੁੱਪ ਹੋਵੇ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਚੰਗੀ ਭਲੀ ਮੈਂ ਲਿਆਈ ਆ ਤੇ ਦੋ ਜੀ ਲੈ ਕੇ ਬਹਿ ਗਈ ਤੁਹਾਨੂੰ ਇਹਨਾਂ ਨੇ ਭਜਾ ਦਿੱਤਾ ਵਾ।
ਕਿਹਦਾ ਕਸੂਰ ਕਿਹਦਾ ਵਾ?
ਕਸੂਰ ਆ ਗਗਨ ਮੈਡਮ ਦਾ।
ਰਾਏ ਹਸਪਤਾਲ ਦੀ ਮੈਡਮ ਆ ਉਹ।
ਇੱਥੇ ਕੀ ਲੈਣ ਆਏ ਜੋ?
ਹਸਪਤਾਲ ਗਗਨ ਦਾ ਜੋ
ਇਹ ਤੇ ਉੱਥੇ ਕਹਿੰਦੇ ਉਹਨਾਂ
ਇੱਕ ਉਹਦੇ ਕੰਪਾਊਂਡਰ ਆ ਜ਼ਿੰਮੇਵਾਰ ਉਹ ਆ ਮੈਡਮ ਤੇ ਇੱਕ ਉਹਦੇ ਕੰਪਾਊਂਡਰ ਜ਼ਿੰਮੇਵਾਰ ਆ ਕਤਲ ਉਹਨਾਂ ਨੇ ਕਰਵਾਏ ਦੋ।
ਮੈਡਮ ਨੇ ਆਪਰੇਸ਼ਨ ਤੇ
ਇਹ ਬਿਆਨ ਦੋ।
ਆਪਰੇਸ਼ਨ ਤੇ
ਇੱਥੇ ਕੀ ਲੈਣ ਆਏ ਜੋ?
ਇੱਥੇ ਉਹ ਹੀ ਲੈ ਕੇ ਆਈ ਆ ਇੱਥੇ ਉੱਥੇ ਆਪਰੇਸ਼ਨ ਕਰਨਾ ਹੋਵੇ ਤਾਂ
ਇਹ ਤੇ ਉਹ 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 ਤੋਂ ਆਂਦਾ ਵੀ ਇੱਥੇ ਬੱਸ ਦੀ ਗੱਲ ਨਹੀਂ ਆ ਵੀ ਚਾਰ ਘੰਟੇ ਅੰਦਰ ਰੱਖਿਆ ਵਾ ਚੰਗੀ ਭਲੀ ਖੜੀ ਆ ਤੁਰ ਕੇ ਗਈ ਆ। ਚਾਰ ਘੰਟੇ ਅੰਦਰ ਆਪਰੇਸ਼ਨ ਤੇ ਰੱਖੇ।
ਸਾਨੂੰ ਦੱਸ ਦਿੱਤਾ ਆ ਪੱਟੀ ਜਾਣਾ ਵਾ ਉਹ ਵੇ ਕਰ ਆਪਣੇ ਨਾਲ
ਐਂਬੂਲੈਂਸ ਕਰ ਫੋਨ ਪੱਟੀ ਚੱਲ ਗਏ ਹਸਪਤਾਲ ਆਹੋ
ਚੱਲ ਬਾਹੂ ਆ ਕਿੱਥੇ ਆ?
ਇਹ ਕਰੀ ਇੱਥੇ ਵੀ ਦਰਖਾਸਤ ਦੇਣੀ ਅਸੀਂ।
ਦਰਖਾਸਤ ਚਲ ਗਈ ਉਹਨਾਂ ਨੇ ਲਿਖ ਲਿਆ ਵਾ
ਇੱਥੇ ਵੀ
ਦਰਖਾਸਤ ਲਾ ਕੇ ਵੇਖੀ ਤੁਸੀਂ ਤੇ
ਇੱਥੇ ਵੀ ਲਿਖਣੀ ਅਸੀਂ ਤੇ ਉੱਥੇ ਤਰਨ ਤਾਰਨ
ਕੀ ਲਿਖਿਆ ਦਰਖਾਸਤ ਕੀ
ਆਪਣੇ ਨਾਲ ਜੇ ਤੁਸੀਂ
ਵੀ ਲਿਖਾਉਣੀ ਯਾਰ ਜੋ ਲਿਖਾਉਣਾ ਲਿਖਾ ਦੋ
ਲਿਖਾਇਆ ਕਿੰਨਾ ਲਿਖਾਇਆ ਵਾ ਲਿਖਾਇਆ ਕੀ ਆ ਕੀ ਲਿਖਾਇਆ ਓਏ ਕਾਲੇ ਨਾ ਪਾਓ ਯਾਰ
ਲਿਖਾਇਆ
ਤੇ ਫਿਰ ਲਿਖਾਇਆ ਕੱਖ ਵੀ ਨਹੀਂ ਐਵੇਂ ਕਹੀ ਜਾਂਦੇ ਦਿਖਾਇਆ ਲਿਖੀ ਨਾ ਮੈਨੂੰ ਪਤਾ ਵੀਰ ਮੈਂ ਐਸਐਚਓ ਆ ਮੈਨੂੰ ਪਤਾ ਵਾ ਅਸੀਂ ਅਨਪੜ੍ਹ ਥੋੜੀ ਆ ਤੇ ਅਸੀਂ ਅਨਪੜ੍ਹ ਥੋੜੀ ਆ ਯਾਰ ਆਹੋ ਆਪਾਂ ਗੱਲ ਕਰਨ ਡਏ ਆ ਮੈਂ ਉਹਨਾਂ ਨੂੰ ਪੁੱਛਣ ਡਿਆ ਵਾ।
ਉਹ ਮੇਨ ਐਸਐਚਓ ਛੇੜ ਤੇ ਕੀ ਰੌਲਾ ਪਾਈ ਜਾਂਦੇ ਗੱਲ ਕਰੋ ਗੱਲ ਤਾਂ ਸੁਣੋ ਉਹਨਾਂ ਦੀ ਆਹ ਤੇ ਗੱਲ ਓਏ ਉਹਨਾਂ ਦੀ ਗੱਲ ਸੁਣੋ ਉਹ ਮੈਂ ਤੁਹਾਡੇ ਨਾਲ ਹੀ ਆ ਮੈਂ ਕਿਹਾ ਗੱਲ ਸੁਣੋ ਉਹਨਾਂ ਦੀ
ਮੈਂ ਤੇ ਦਾਦੀ ਗੱਲ ਕਰਨ ਡਿਆ ਵਾਂ
ਭੈਣ ਕੋਈ ਗੱਲ ਨਹੀਂ ਆ ਮੈਂ ਉਹਨਾਂ ਨੂੰ ਪੁੱਛਣ ਡਿਆ ਵੀ ਕੀ ਲਿਖਾਇਆ ਮੈਨੂੰ ਦਿਖਾਓ ਮੈਂ ਆਪਣੇ ਪ੍ਰੂਫ ਲੈਣੇ ਨਹੀਂ ਆ ਮੈਂ ਭਰਾ ਵਾਂ ਕੁੜੀ ਦਾ ਪਿਓ ਵੀ ਆ। ਇਹ ਪ੍ਰੂਫ ਸਾਰੇ ਲੈਣੇ ਇਹਦੇ ਕੋਲ ਇਹਦੀ ਜ਼ਿੰਮੇਵਾਰੀ ਸਾਰੇ ਇੱਥੇ ਪਾਊਗਾ ਕੇਸ। ਯਾਰ ਪਾਲੀ ਕੇਸ ਤੂੰ ਪਾਲਾ ਕੇਸ ਪਾਲਾ ਇੱਥੇ ਆਉਣਾ ਜੇ ਕਾਹਦਾ ਕੇਸ ਪਹਿਲਾਂ ਸਾਨੂੰ ਜਾਣ ਨਹੀਂ ਆਹੋ ਭਾਬੀ
ਪਾਲਾ ਯਾਰ ਪਾਲਾ ਪਾਲਾ ਕੇ ਦਾਦਾ ਉਹ ਉਹ ਪੋਤੇ
ਇਹਨੂੰ ਯਾਰ ਸਾਨੂੰ ਤੂੰ ਬੰਦਿਆਂ ਨੂੰ ਦੱਸ ਦੇ ਹੋਣਾ ਦੱਸ ਨਾ ਜਨਾਨੀਆਂ ਨੂੰ ਦੱਸਣ ਦਾ ਥੋੜੀ ਫਰਜ਼ ਆ ਕੋਈ ਨਹੀਂ ਯਾਰ ਕੱਲੇ ਦੀ ਨਹੀਂ ਕੋਈ ਜ਼ਿੰਮੇਵਾਰੀ ਉਹਦੀ ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ ਉਹਦੀ ਕੱਲੇ ਦੀ ਕੋਈ ਜ਼ਿੰਮੇਵਾਰੀ ਨਹੀਂ ਅਸੀਂ ਭਰਾ ਆ ਆਹੋ ਸਾਡੇ ਨਾਲ ਸਾਡਾ ਠੀਕ ਆ ਨਾ
ਜਾ ਕੰਮ ਕਰ ਜਾ ਫਿਰ ਭਾਜੀ ਦੱਸ ਯਾਰ ਦੱਸਾਂ
ਮੇਰੇ ਨੂੰ ਫੋਨ ਲਾਉਂਦਾ ਫੋਨ ਕੀਤਾ ਨਾ ਫੋਨ ਲਾਉਂਦਾ ਉਦੋਂ ਨਾ ਕੋਈ ਇਹਦਾ ਲੱਗ ਨਹੀਂ
ਕੀ ਆ ਕੀ ਹਾਂ ਆਹੋ ਲਾਉਣੇ ਹਾਂ ਜ਼ਿੰਮੇਵਾਰੀ ਮੇਰੀ ਹੈ ਠੀਕ ਹੈ ਨਾ
ਉਦੋਂ ਦੀ ਬਾਤ ਨਹੀਂ ਜੇ ਪੁੱਛੀ।
ਬਾਤ ਨਹੀਂ ਪੁੱਛੀ ਤੁਸੀਂ ਮਰਵਾਇਆ ਵਾ ਰਲ ਮਿਲ ਕੇ ਰਲ ਮਿਲ ਕੇ ਮਰਵਾਇਆ ਵਾ ਨਹੀਂ ਦੱਸ ਵੀ ਨਾ ਭੈਣ
ਮਗਰ ਵੀ ਆ ਸਕਦੇ ਘਰੋਂ ਹੋ ਕੇ ਆਇਆ ਨਹੀਂ ਹੋ ਕੇ ਉਹ ਵੀ ਤੁਹਾਡਾ ਭਰਾ ਹੀ ਆ ਤੁਹਾਡਾ ਨਹੀਂ ਤੇ ਕੀ ਨਾਲ ਨਹੀਂ ਯਾਰ ਨਹੀਂ ਘਰੋਂ ਹੋ ਕੇ ਆਏ ਘਰੋਂ ਲੋਕ ਕਿਉਂ ਨਹੀਂ ਮਗਰ ਆਈਆਂ ਕਿਉਂ ਨਹੀਂ ਮਗਰ ਆਈਆਂ?